ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਵਿੱਚ। ਆਪਾਂ ਤੁਹਾਨੂੰ ਦਿਖਾਵਾਂਗੇ ਦੁਸਹਿਰੇ ਦੀ ਦਸਮੀਂ। ਆਪਾਂ ਕਈ ਗੁਰਦੁਆਰਾ ਸਾਹਿਬ ਦਰਸ਼ਨ ਕੀਤੇ ਤੇ ਮਾਈਂਡ ਨਾ ਕਰਿਓ, ਇਹਦੇ ਵਿੱਚ ਆਪਣਾ ਮੋਟਰਸਾਈਕਲ ਵਾਲਾ ਵਲੌਗ ਵੀ ਹੈ ਤੇ ਆਪਣਾ ਟਰੈਕਟਰ ਵਾਲਾ ਵਲੌਗ ਵੀ ਹੈ, ਕਿਉਂਕਿ ਦਸਵੀਂ ਐਤਕੀ ਯਾਰ 2 ਦਿਨ ਦੀ ਸੀਗੀ। ਦੂਸਰੇ ਦਿਨ ਆਪਾਂ ਟਰੈਕਟਰ ਤੇ ਗਏ, ਪਹਿਲੇ ਦਿਨ ਆਪਾਂ ਗਏ ਮੋਟਰਸਾਈਕਲ ਤੇ। ਦੂਸਰੇ ਦਿਨ ਤਾਂ ਆਪਾਂ ਮਤਲਬ ਸੰਗਤ ਦਾ ਵਲੌਗ ਬਣਾਉਣ ਲਈ ਚਲੇ ਗਏ ਸੀ। ਦੇਖੋ ਪੂਰੀ ਵੀਡੀਓ ਵਿੱਚ ਤੇ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ।
ਘਰਾਂ ਦੇ ਵਿੱਚ ਨਿਭਾਉਂਦੇ ਆ, ਜ਼ਿੰਮੇਵਾਰੀਆਂ ਨਿਭਾਉਂਦੇ ਆ। ਇਹ ਭਾਗਾਂ ਵਾਲਾ ਸਮਾਂ ਹੁੰਦਾ ਹੈ। ਭਾਗਾਂ ਵਾਲਾ ਸਮਾਂ ਹੁੰਦਾ ਹੈ ਜਦੋਂ ਅਸੀਂ ਸਤਿਗੁਰੂ ਸੱਚੇ ਪਾਤਸ਼ਾਹ ਦੇ ਦਰ ਦੇ ਉੱਤੇ ਬੈਠ ਕੇ ਹਾਜ਼ਰੀ ਭਰਦੇ ਆ। ਕਿਸੇ ਸ਼ਾਇਰ ਨੇ ਬੜਾ ਸੋਹਣਾ ਲਿਖਿਆ ਹੈ।
ਚੱਲ ਬਸ।
ਮਾਰ ਘੜੀਆਂ, ਇੱਕ ਘੜੀ ਦੇ ਤੇਰੇ ਦਾ ਪਤਾ ਦਿੰਦੀ, ਇੱਕ ਹੁੰਦੀ ਆ ਪਾਸ ਘੁਮਿਆਰ ਘੜੀਆਂ, ਇੱਕ ਘੜੀ ਵਿਛੋੜਦੀ ਏ ਸੱਜਣਾ ਨੂੰ, ਇੱਕ ਮਿਲਾਉਂਦੀ ਆ ਆਣ।
ਸੋਰੇ ਭਰ
ਇਹ ਇਹੋ ਜਿਹੀਆਂ ਸੁਨਹਿਰੀ ਘੜੀਆਂ ਮਨੁੱਖ ਦੀ
एक खुराक लगा के देखो भाई, शर्माने का नहीं और दिल में धोखा ये मत सोचना कि अब ये खुराक लगाएंगे। एक खुराक लगा लो। कितना भी पुराना दर्द, जोड़ जोड़ के दर्द
ਓਏ ਇੱਧਰ ਜੇ ਬੰਦੇ ਯਾਰ।
ये 100 रुपए की एक बाटली घर में 5 6 10 20 साल रखोगे, तेल ना गलेगा।
ਆ ਇਹਨਾਂ ਦਾ ਬੰਨ ਉਧਰ ਦਾ ਬਾਈ।
ਪਰਲੇ ਪਾਸੇ ਦੀ ਬਣਾ ਲਓ, ਕੋਈ ਨਹੀਂ।
ਉਧਰ ਤਾਂ ਸਰੋਵਰ ਹੈਗਾ।
ਹਾਂ, ਇੱਥੇ ਮੱਥਾ ਟੇਕ ਕੇ, ਇੱਥੇ ਨਹੀਂ, ਆਪਾਂ ਇੱਥੇ ਮੱਥਾ ਟੇਕ ਕੇ ਤੇ ਪੈਰਾਂ ਤੋਂ ਉਧਰ ਹੀ ਪਾ ਲਾਂਗੇ।
ਆ ਕੇ ਇੱਧਰ ਹੋ ਕੇ ਬਣਾ ਇਹਨਾਂ ਦੀ ਸਾਰਿਆਂ ਨੂੰ।
हो गया
ਬਸ।
ਠੀਕ ਆ। ਮਾਸੀ ਵਰਗੀਆਂ ਕਿੱਧਰ ਗਈਆਂ? ਤੂੰ ਨਾਲ ਨਹੀਂ ਉਤਰਿਆ ਸੀ ਉਹਨਾਂ ਦੇ? ਮੈਂ ਤੁਹਾਨੂੰ ਉਡੀਕਣ ਲੱਗ ਗਿਆ ਸੀ। ਉਹ ਲੰਘ ਗਿਆ ਸੀ, ਉਡੀਕਣ ਲੱਗ।
ਕਿਉਂਕਿ ਇਸ ਦੇ ਨਾਲ ਗੁਰੂ ਪਾਤਸ਼ਾਹ ਦੇ ਲੰਗਰਾਂ ਦੇ ਵਿੱਚ ਲੰਗਰ ਬਣਾਉਣ ਦੀ ਸੇਵਾ ਵੀ ਲੱਗ ਜਾਂਦੀ ਹੈ ਤੇ ਗੁਰੂ ਦੇ ਦਰਸ਼ਨ ਦੇ ਹਾਜ਼ਰੀ ਭਰਦੇ ਆ, ਗੁਰੂ ਦੀ ਹਜ਼ੂਰੀ ਵਿੱਚ ਵੀ ਹਾਜ਼ਰੀ ਲੱਗ ਜਾਂਦੀ ਹੈ।
ये मेरे भाई, कान की खराबी को ये तेल हमारा ठीक करेगा। इसी तेल का फायदा उन बाबों के लिए।
ਕਿਉਂਕਿ ਫਤਿਹ ਬੁਲਾਉਣ ਦੇ ਨਾਲ ਦੋ ਵਾਰ ਵਾਹਿਗੁਰੂ ਦਾ ਉਚਾਰਨ ਹੋ ਜਾਂਦਾ ਹੈ। ਸਾਰੀ ਸੰਗਤ ਕਿਰਪਾ ਕਰੋ, ਦੋਵੇਂ ਹੱਥ ਜੋੜ ਕੇ ਗੁਰਫਤਿਹ ਦੀ ਸਾਂਝ ਪਾਓ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਡੇ ਭੈਣ ਜੀ ਕਮਲਜੀਤ ਕੌਰ, ਉਹਨਾਂ ਵੱਲੋਂ 100 ਰੁਪਏ ਸਤਿਕਾਰ। ਗੁਰੂ ਕਿਰਪਾ ਕਰੇ, ਚੜ੍ਹਦੀ ਕਲਾ, ਚੜ੍ਹਦੀ ਕਲਾ ਵਾਲਾ।
ਉਹ ਤਾਂ ਹੈਗੀ ਆ ਮੇਰੇ ਕੋਲ ਵੀਡੀਓ ਤਲਾਅ ਵਾਲੀ ਤਾਂ, ਪਰ ਨੇੜਾ ਨਹੀਂ। ਉੱਥੇ ਜਾ ਕੇ ਨਿਕਲ ਕੇ ਉਹ
ਉਹ ਆਪੇ ਆ ਕੇ ਫੜ ਕੇ ਲੈ ਜੂਗਾ। ਠੀਕ ਹੈ ਬਾਈ, ਦੱਸ ਦਿਓ ਮੈਨੂੰ। ਠੀਕ ਹੈ ਬਾਈ।
ਕੀ ਮੰਮੀ, ਚੱਕਣੀ ਬੜੀ ਔਖੀ ਹੈ। ਮੰਮੀ, ਇੱਧਰ ਦੇਖ। ਚੱਕਣੀ ਬੜੀ ਔਖੀ ਹੈ। ਪਰ ਧਰਮ ਬਦਲਾਉਣ ਵਾਲਿਆਂ ਨੂੰ ਮਨੁੱਖ ਦੀ ਕਮਜ਼ੋਰੀ ਦਾ ਪਤਾ ਹੁੰਦਾ ਹੈ। ਪਿਛਲੇ ਜ਼ਮਾਨੇ ਦੇ ਵਿੱਚ ਜੇ ਕਮਜ਼ੋਰੀ ਇਹ ਸੀ, ਜੇ ਅਸੀਂ ਧਰਮ ਨਾ ਬਦਲਿਆ ਤਾਂ ਸਾਡੀ ਧੌਣ ਵੱਢ ਦਿੱਤੀ ਜਾਊ। ਪਰ ਅੱਜ ਕਮਜ਼ੋਰੀ ਇਹ ਹੈ, ਜੇ ਅਸੀਂ ਧਰਮ ਨਾ ਬਦਲਿਆ ਤਾਂ ਸਾਡੀ ਧੌਣ ਵੱਢ ਦਿੱਤੀ। ਇਸੇ ਹੀ ਕਾਰਨ ਨਾਲ ਸਾਡੇ ਹਜ਼ਾਰਾਂ ਸਿੱਖ ਪਰਿਵਾਰ ਅੱਜ ਈਸਾਈ ਬਣ ਚੁੱਕੇ ਹੈ, ਈਸਾਈ। ਉਹ ਇੰਨਾ ਕੁ ਪੈਸਾ ਤੇ ਕਮਾ ਸਕਦਾ ਕਿ ਉਹਦਾ ਜੀਵਨ ਨਿਰਵਾਹ ਵਧੀਆ ਹੋ ਸਕਦਾ ਹੈ। ਪਰ ਜੇ ਕਿਸੇ ਨੇ ਕਰਨਾ ਹੀ ਨਹੀਂ, ਫੇਰ ਸੱਜਣੋ ਰਾਜੇ ਦੇ ਰਾਜ ਵੀ ਅਯਾਸ਼ੀਆਂ ਦੇ ਵਿੱਚ, ਭੋਗ ਵਿਲਾਸਾਂ ਦੇ ਵਿੱਚ ਲੰਘ ਗਏ। ਤੇ ਅਸੀਂ ਤਾਂ ਕਿਹੜੇ ਬਾਗ ਦੀ ਮੂਲੀ ਹੈ। ਇਸ ਲਈ ਇਹ ਸਬਰ ਤੇ ਸੰਤੋਖ ਹੈ, ਕਿੱਥੇ ਜੇ ਖੜਦਾ ਹੈ, ਇਹ ਮਨੁੱਖ ਦੇ ਆਪ ਦੇ ਤੇ ਡਿਪੈਂਡ ਕਰਦਾ ਹੈ ਕਿ ਮਨੁੱਖ ਕਿੱਥੇ ਜੇ ਰਾਜੀ ਹੁੰਦਾ ਹੈ। ਵੈਸੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਐ, ਪਾਪਾਂ ਬਾਝੋਂ ਹੋਵੈ ਨਾਹੀ, ਮੋਇਆ ਸਾਥ ਨਾ ਜਾਈ। ਜਿਹੜੀ ਬਹੁਤ ਜ਼ਿਆਦਾ ਮਾਇਆ ਹੈ, ਉਹ ਪਾਪਾਂ ਤੋਂ ਬਿਨਾਂ ਇਕੱਠੀ ਨਹੀਂ ਹੁੰਦੀ ਤੇ ਪਾਪਾਂ ਨਾਲ ਇਕੱਠੀ ਕੀਤੀ ਮਾਇਆ ਸੱਜਣੋ ਨਾਲ ਨਹੀਂ ਜਾਂਦੀ। ਇਹ ਪਾਤਸ਼ਾਹ ਜੀ ਦੀ ਬਾਣੀ ਕਹਿੰਦੀ ਹੈ। ਕਾਕਾ ਸ਼ਹਿਜ਼ਾਦ ਵੀਰ ਸਿੰਘ, ਉਹਨਾਂ ਵੱਲੋਂ ਵੀ ਢਾਡੀ ਜਥੇ ਨੂੰ ਸਤਿਕਾਰ ਆਇਆ, ਬਹੁਤ ਬਹੁਤ ਧੰਨਵਾਦ। ਛੋਟੀ ਜਿਹੀ ਬੱਚੀ।
ਲੈ ਜਾ।
ਬਾਬਾ ਜੀ। ਬੰਦੂਕ ਲੋ ਲੈਣਾ ਨਹੀਂ ਮਾਸਕ ਜਾਂ।
ਕਾਵਲ ਮਧਾਰ ਸਾਗਰ ਤੋਂ ਚੱਲਦੀ ਹੈ ਤਾਂ ਸੰਗਤ ਦੇ ਨਾਲ ਇੱਕ ਸੇਠ ਕਰੋੜੀ ਮੱਲ, ਉਹ ਵੀ ਸਤਿਗੁਰੂ ਦਾ ਬੜਾ ਸੇਵਕ ਸੀ, ਸ਼ਰਧਾਲੂ ਸੀ ਤੇ ਘੋੜਿਆਂ ਦਾ ਸੌਦਾਗਰ ਹੈ ਜਿਹੜਾ ਵਪਾਰ ਕਰਦਾ ਸੀ।
ਅਜੇ ਇੱਥੇ ਕੋਠੀਆਂ ਪੈਂਦੀਆਂ, ਕੋਠੀਆਂ ਪਾ ਕੇ ਜਾਂਦੇ ਨੇ।
ਕਿਉਂ? ਇਹਨਾਂ ਨੇ ਘਰ ਪਾਇਆ ਹੁੰਦਾ?
ਨਾ। ਆਹ ਦੇਖੋ ਜੀ, ਇਹਨਾਂ ਨੂੰ ਕਹਿੰਦੇ ਜੰਗਲ ਵੇਲੇ।
ਇਹ ਆਪਾਂ ਖੜੇ ਹਾਂ ਗੁਰਦੁਆਰਾ ਗੁਰੂਸਰ ਸਾਹਿਬ ਪਾਤਸ਼ਾਹੀ ਛੇਵੀਂ। ਉਹ ਦੇਖੋ, ਉਧਰ ਵੀ ਇੱਕ ਗੁਰੂ ਘਰ ਹੈ। ਦੋ ਨਿਸ਼ਾਨ ਸਾਹਿਬ ਝੂਲ ਰਹੇ ਹਨ ਬਸੰਤੀ ਰੰਗ ਦੇ। ਆਹ ਉਹ ਅਸਥਾਨ ਹੈ ਜਿੱਥੇ ਸ਼ਸਤਰ ਨੱਪੇ ਸੀਗੇ ਜੰਗ ਤੋਂ ਬਾਅਦ। ਅੱਜ ਦਸਵੀਂ ਦਾ ਦਿਨ ਹੈ, ਦੁਸਹਿਰਾ। ਤੇ ਤਾਰਾਂ ਲਾਈਆਂ ਨੇ। ਆਹ ਦੇਖੋ ਜੀ, ਆਹ ਉਹ ਵਿਸ਼ਾਲ ਬੇਰੀ ਹੈ ਜਿਹਦੇ ਨਾਲ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਘੋੜਾ ਬੰਨ੍ਹਿਆ ਸੀ ਤੇ ਇਹ ਅੱਜ ਐਡਾ ਵਿਸ਼ਾਲ ਰੂਪ ਧਾਰਨ ਕਰ ਚੁੱਕੀ ਹੈ। ਆਹ ਦੇਖੋ ਥੱਲੇ ਸੰਗਤਾਂ।
ਆ ਚੱਲੇ ਆ ਅਸੀਂ, ਆ ਚੱਲੇ ਗੁਰਲੀਨ, ਗੁਰਲੀਨ, ਫੜ ਲਓ ਇਹਨਾਂ ਨੂੰ।
ਅਜੇ ਇੱਥੇ ਕੋਠੀਆਂ ਪੈਂਦੀਆਂ, ਕੋਠੀਆਂ ਪਾ ਕੇ ਜਾਂਦੇ ਲੋਕ।
ਕਿਉਂ, ਇਹਨਾਂ ਨੇ ਘਰ ਪਾਇਆ ਹੁੰਦਾ?
ਨਾ।
ਇਹ ਨਾ ਭੁਲੇਖੇ ਨਾਲ ਨਿਕਲ ਗਈ, ਮਾੜੀ ਜਿਹੀ ਨਿਕਲੇ ਲਾਈਟ ਉਹ ਪਜਾਮੀ ਦੇ ਵਿੱਚ।
ਆਂਟੀ, ਨੂਰ ਨੇ ਪੂਪੂ ਕੱਚੀ ਦਾ ਪਾਲਾ।
ਆ ਦੇਖੋ ਜੀ, ਫਿਰ ਆਪਾਂ ਆ ਗਏ ਜੰਗਲ ਵੇਲਿਆਂ 'ਚ ਫੇਰ। ਇੱਧਰ ਨੀਲਾ ਨਿਸ਼ਾਨ ਸਾਹਿਬ ਦੇਖੋ, ਆਹ ਜੰਗਲ ਵੇਲਿਆਂ 'ਚ ਨੀਲਾ ਨਿਸ਼ਾਨ ਸਾਹਿਬ ਕੱਲਾ ਇਹ ਨਿਸ਼ਾਨਦੇਹੀ ਹੈ ਜੰਗ ਦੀ ਵੀ ਆਹ ਟਿੱਬਿਆਂ ਦੇ ਉੱਤੇ ਜੰਗ ਹੋਏ ਸੀਗੇ। ਕਾਫੀ ਉੱਚਾ ਨੀਲਾ ਝੋਲਾ ਚੜ੍ਹਿਆ ਹੋਇਆ ਨਿਸ਼ਾਨ ਸਾਹਿਬ ਹੈ। ਆਹ ਜੰਡ ਕਰੀਰ ਪੁਰਾਣੇ ਰਵਾਇਤੀ ਰੁੱਖ ਇੱਥੇ ਦੇਖਣ ਨੂੰ ਮਿਲ ਰਹੇ ਨੇ। ਇਹ ਦਰਖਤ ਦੇਖਣ ਨੂੰ ਛੋਟੇ ਲੱਗਦੇ ਆ, ਪਰ ਇਹਨਾਂ ਦੀ ਉਮਰ ਬਹੁਤ ਜ਼ਿਆਦਾ ਹੋਊਗੀ, ਜਿਵੇਂ ਆਹ। ਹੁਣ ਮੈਂ ਇੱਧਰ ਜਾਊਂਗਾ।